ਅਸੀਂ ਤਲਵੰਡੀ ਤੋਂ ਆਈ ਜਾਂਦੇ ਸੀਗੇ, ਰਾਹ 'ਚ ਮੁੰਡਾ ਡੋਰ ਵੇਚ ਰਿਹਾ ਸੀਗਾ, ਉਹਦੇ ਤੋਂ ਅਸੀਂ ਲੈ ਲਈ।
ਕਿੱਥੋਂ ਲਈ, ਕਿੱਥੋਂ ਆ ਡੋਰ?
ਤਲਵੰਡੀ ਤੋਂ, ਤਲਵੰਡੀ ਦੇ ਉਹਦੇ ਕੋਟ ਸ਼ਮੀਰ ਦੇ ਸਾਹਮਣੇ 'ਚ, ਵੈਸੇ ਕੋਟ ਸ਼ਮੀਰ ਦੇ ਹੱਦ ਹੀ ਪੈਂਦੀ ਹੈ ਜੀ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਆਕਲ ਗਏ ਦੇ ਜੀ।
ਕੀ ਕਾਹਦੇ ਵਾਸਤੇ ਲੈ ਕੇ ਆਏ ਸੀ ਡੋਰ?
ਅਸੀਂ ਤਾਂ ਪਤੰਗ ਚੜਾਉਣ ਵਾਸਤੇ ਲੈ ਕੇ ਆਏ ਸੀਗੇ।
ਇੰਨੀ ਡੋਰ?
ਅਸੀਂ ਵਾਹਵਾ ਮੁੰਡੇ ਇਕੱਠੇ ਰਲ ਕੇ ਚੜਾਉਂਦੇ ਜੀ।
ਨਹੀਂ, ਕਿੰਨੇ ਕਿੰਨੇ ਕੁ ਗੱਟੂ ਕਿੰਨੇ ਹੈਗੇ ਆ?
15 ਜੀ।
ਨਾਲ 25 30 ਹੈਗੇ ਜਿਹੜੇ ਸੰਸਥਾਵਾਂ ਵਾਲੇ ਕਹਿ ਰਹੇ ਹੈਗੇ 25 30 ਗੱਟੂ ਆ।
ਨਹੀਂ, ਤੁਸੀਂ ਚੈੱਕ ਕਰ ਲਓ ਜੀ,
ਹਾਂ।
15 ਪੀਸ ਗਿਣ ਕੇ ਦਿਖਾ ਦਿੰਦੇ ਹਾਂ ਸਾਹਮਣੇ ਜੀ।
ਨਹੀਂ, ਗਾਂਹ ਤੁਸੀਂ ਵੇਚਣੇ ਸੀਗੇ?
ਨਹੀਂ ਜੀ, ਚੜਾਉਣ ਵਾਸਤੇ ਲੈ ਕੇ ਆਏ ਸੀਗੇ।
ਇੰਨੀ ਡੋਰ ਤਾਂ ਬਹੁਤ ਜ਼ਿਆਦਾ ਹੀ।
15 ਪੀਸ ਹੀ ਹੈ ਜੀ।
ਤੁਹਾਨੂੰ ਪਤਾ ਹੈ ਕਿੰਨੀ ਖਤਰਨਾਕ ਡੋਰ ਹੈ, ਕਿੰਨੀ ਜਾਨਾਂ ਚਲੀ ਗਈਆਂ।
ਹਾਂਜੀ।
ਜਿਹੜੇ ਬੰਦੇ ਤੋਂ ਲਈ ਹੈ, ਕੀ ਨਾਮ ਕੀ ਸੀ ਉਹਦਾ?
ਉਹ ਸੜਕ 'ਤੇ ਤੁਰਿਆ ਜਾਂਦਾ ਵੇਚਦਾ ਸੀਗਾ ਜੀ, ਕਿੱਟ 'ਚ ਪਾ ਕੇ।
ਕੈਂਟਰ 'ਚ?
ਕਿੱਟ ਜਿਹੀ 'ਚ ਪਾ ਕੇ ਜੀ, ਕਿੱਟ 'ਚ, ਸਕੂਲੀ ਕਿੱਟ 'ਚ।
ਅੱਛਾ ਅੱਛਾ, ਕਿੱਟ। ਅੱਛਾ ਅੱਛਾ।
ਉਹਨੂੰ ਕਿਹਾ ਸੀ 15 ਪੀਸ ਲੈਣੇ ਆ।
ਕਿੰਨੇ ਦੀ ਪਈ ਹੈ ਤੁਹਾਨੂੰ ਡੋਰ ਇਹ?
500 ਦੀ ਲਾਈ ਉਹਨੇ।
ਇੱਕ ਗੱਟੂ?
ਹਾਂਜੀ।
ਤੇ ਗਾਂਹ ਕਿੰਨੇ ਦੀ ਵੇਚੋਗੇ?
ਵੇਚਣ ਵਾਸਤੇ ਨਹੀਂ ਲੈਣੀ ਸੀ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਆਕਲ ਦੇ ਜੀ।
ਅਕਲੀਏ ਦੇ?
ਹਾਂਜੀ।
ਤੇ ਅਕਲੀਏ ਲੈ ਕੇ ਜਾਣੀ ਸੀ ਡੋਰ?
ਹਾਂਜੀ।
ਤੁਹਾਡੇ ਹੱਥ ਤੇ ਕੀ ਹੋਇਆ ਹੁਣ?
ਉਹ ਤਾਂ ਡੋਰ ਵੱਜੀ ਹੈ ਜੀ, ਉਹ ਕੱਢਦਿਆਂ ਤੋਂ।
ਤੇ ਇਹ ਕਿੰਨੀ ਖਤਰਨਾਕ ਹੈ ਤੁਹਾਨੂੰ ਪਤਾ ਹੀ ਹੈ ਨਾ? ਕਿੰਨੇ ਜਣੇ ਹੋ ਤੁਸੀਂ ਨਾਲ?
ਦੋ ਜਣੇ ਹੈ ਜੀ।
ਉਹ ਕਿੱਥੋਂ ਦਾ?
ਇਹ ਬੁਰਜ ਮਹਿਮੇ ਦਾ ਜੀ।
ਹੈਂ?
ਬੁਰਜ ਮਹਿਮੇ ਦਾ।
ਕੀ ਨਾਮ ਹੈ ਤੁਹਾਡਾ?
ASI Baljit Singh ji.
ਹਾਂਜੀ ਸਰ ਜੀ, ਅੱਜ ਜਿਹੜੀ ਡੋਰ ਪਕੜੀ ਹੈ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਅੱਜ?
ਸਰ, ਇਹ ਸਾਡੀ PCR party ਮੌਕੇ 'ਤੇ ਸੀਗੀ, ਉਹਨਾਂ ਨੇ ਇਹਨਾਂ ਨੂੰ ਸ਼ੱਕ ਦੇ ਆਧਾਰ 'ਤੇ ਰੋਕ ਲਿਆ ਸੀ। ਫਿਰ ਸਾਨੂੰ ਉਹਨਾਂ ਨੇ ਕਾਲ ਕਰਕੇ ਬੁਲਾਇਆ। ਇਹਨਾਂ ਕੋਲ 15 ਗੁੱਟੇ ਚਾਈਨਾ ਡੋਰ ਖਤਰਨਾਕ ਜਿਹੜੀ ਹੈਗੀ ਆ ਰਿਕਵਰ ਹੋਈ ਹੈ ਤੇ ਲਵਜੀਤ ਸਿੰਘ ਤੇ ਅਰੁਣ ਕੁਮਾਰ ਹੈਗੇ ਆ, ਆਕਲੇ ਦੇ ਬੰਦੇ, ਆਕਲੀਆ ਤੇ ਬੁਰਜ ਮਹਿਮਾ ਦੇ ਦੋ ਜਗ੍ਹਾ ਦੇ ਰਹਿਣ ਵਾਲੇ ਆ ਇਹ।
ਸਰ, ਕਿੱਥੋਂ ਦੇ ਰਹਿਣ ਵਾਲੇ ਆ ਜੀ? ਤੇ ਕਿੱਥੋਂ ਲੈ ਕੇ ਆਏ ਸੀਗੇ ਡੋਰ?
ਇਹਨਾਂ ਨੇ ਜੀ ਦੱਸਿਆ ਵੀ ਕਿਸੇ ਚੱਲਦੇ ਫਿਰਦੇ ਵਿਅਕਤੀ ਜਸਪ੍ਰੀਤ ਸਿੰਘ ਨਾਂ ਦੇ ਬੰਦੇ ਤੋਂ ਲੈ ਕੇ ਆਏ ਸੀ, ਜਿਹਦਾ ਅਸੀਂ ਨਾਮ ਪਤਾ ਨਹੀਂ ਜਾਣਦੇ। ਉਹ ਸਾਨੂੰ ਬੈਗ ਦੇ ਵਿੱਚ, ਕਿੱਟ ਬੈਗ ਦੇ ਵਿੱਚ ਸਾਨੂੰ ਦੇ ਕੇ ਗਏ।
ਸਰ, ਇਹ ਤੋਂ ਬਾਅਦ ਕੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਤੇ?
ਇਹਨਾਂ ਤੇ ਪਰਚਾ ਹੋ ਗਿਆ ਜੀ, ਅਸੀਂ ਕਾਰਵਾਈ ਕਰ ਰਹੇ ਹਾਂ, ਲਿਖਤ ਪੜਤ ਕਰ ਰਹੇ ਹਾਂ ਆਪਦੀ। ਜੋ ਇਹਨਾਂ ਦੀ ਕਾਨੂੰਨ ਅਨੁਸਾਰ ਕਾਰਵਾਈ ਹੈਗੀ ਆ ਉਹ ਅਮਲ 'ਚ ਲਿਆ ਕੇ ਇਹਨਾਂ ਨੂੰ ਮਾਣਯੋਗ ਅਦਾਲਤ 'ਚ ਪੇਸ਼ ਕਰ ਦਿੱਤਾ ਜਾਊ। ਧੰਨਵਾਦ।